Punjab ਪੁਲਿਸ ਨੇ ਪਾਤੜਾਂ ਦੇ ਵਿੱਚ ਜਿਹੜੀ ਜੇਸੀਬੀ ਮਸ਼ੀਨ ਆ ਖੋਹ ਲਈ, ਉੱਪਰੋਂ ਆਉਂਦਾ ਉੱਥੇ ਇੱਥੇ ਲਾਗੂ ਕਰਦੇ ਆ, ਇੱਥੇ ਲੋਕਾਂ ਦੀਆਂ ਅੱਖਾਂ ਪੂੰਝਣ ਦੇ ਲਈ। punjab ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਹੈ, ਉੱਥੇ punjab ਦਾ ਮੁੱਖ ਮੰਤਰੀ ਇੱਕ ਪਾਸੇ ਇਹ ਗੱਲ ਕਹਿੰਦਾ ਹੈ ਕਿ ਮੈਂ ਕਿਸਾਨਾਂ ਦੇ ਨਾਲ ਹਾਂ, ਮੈਂ ਮਜ਼ਦੂਰਾਂ ਦੇ ਨਾਲ ਹਾਂ, ਮੈਂ punjab ਦੇ ਲੋਕਾਂ ਦੇ ਨਾਲ ਹਾਂ। ਸਾਰੀਆਂ ਕਹਿੰਦਾ ਐਂਬੂਲੈਂਸਾਂ ਖੜਾਈਆਂ ਹੋਈਆਂ ਨੇ ਬਾਰਡਰਾਂ ਤੇ, ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਕਿਹਾ ਹੋਇਆ ਤੇ ਅਸੀਂ punjab ਦੇ ਨਾਲ ਆ। ਇੱਕ ਪਾਸੇ ਭਗਵੰਤ ਸਿੰਘ ਬੋਲਦਾ ਹੈ ਕਿ ਮੋਦੀ ਤੂੰ ਧੱਕਾ ਕਰ ਰਿਹਾ, ਬਾਰਡਰਾਂ ਦੇ ਉੱਤੇ ਕਿੱਲ ਲਾ ਰਿਹਾ, ਬਾਰਡਰਾਂ ਤੇ ਕੰਧਾਂ ਕੱਢ ਰਿਹਾ। ਇੱਕ ਪਾਸੇ ਇਹ ਕੁਝ ਚੱਲ ਰਿਹਾ, ਦੂਜੇ ਪਾਸੇ ਜੇ ਆਪਾਂ ਨੂੰ ਪਤਾ ਕਿ ਮੋਰਚਾ ਉਹਨਾਂ ਨੇ ਬਹੁਤ ਮਜ਼ਬੂਤ ਕਰਕੇ ਲਾਇਆ ਹੋਇਆ ਕਿ ਕੰਧਾਂ ਕੁੰਧਾਂ ਕੱਢੀਆਂ ਹੋਈਆਂ ਨੇ। ਜੇ ਅੱਜ ਆਪਣੇ ਨੌਜਵਾਨ ਸਾਥੀ ਕੁਛ ਇੱਥੇ ਪੋਕਲੈਨ ਮਸ਼ੀਨ ਲੈ ਕੇ ਆ ਰਹੇ ਸੀ, ਤਾਂ ਅੱਜ ਇੱਥੇ punjab ਪੁਲਿਸ ਨੇ ਪਾਤੜਾਂ ਦੇ ਵਿੱਚ ਉਹਨਾਂ ਨੂੰ ਘੇਰ ਕੇ ਧੱਕਾ ਮੁੱਕੀ ਕਰਕੇ ਉਹਨਾਂ ਦੇ ਨਾਲ ਗਾਲਾਂ ਵੀ ਕੱਢੀਆਂ ਦੱਸਿਆ ਗਿਆ ਤੇ ਉਹਨਾਂ ਕੋਲੋਂ ਇਹਨਾਂ ਨੇ punjab ਪੁਲਿਸ ਨੇ ਪਾਤੜਾਂ ਦੇ ਵਿੱਚ ਜਿਹੜੀ ਜੇਸੀਬੀ ਮਸ਼ੀਨ ਆ ਖੋਹ ਲਈ ਆ। ਇੱਕ ਪਾਸੇ ਡਰਾਮਾ ਕੀ ਹੋ ਰਿਹਾ ਵੀ ਮੈਂ punjab ਨਾਲ ਹੈ, ਅਸਲੇ ਭਰਾਵੋ punjab ਨਾਲ ਨਹੀਂ ਹੈ, ਇਹ ਦਿੱਲੀ ਨਾਲ ਹੀ ਹੈ। ਉਧਰੋਂ ਅਮਿਤ ਸ਼ਾਹ ਨਾਲ ਮੀਟਿੰਗਾਂ ਹੁੰਦੀਆਂ ਨੇ, ਫੋਨ ਤੇ ਗੱਲਾਂ ਹੁੰਦੀਆਂ ਨੇ, ਜੋ ਹੁਕਮ ਉੱਪਰੋਂ ਆਉਂਦਾ ਉੱਥੇ ਇੱਥੇ ਲਾਗੂ ਕਰਦੇ ਆ। ਇੱਥੇ ਲੋਕਾਂ ਦੀਆਂ ਅੱਖਾਂ ਪੂੰਝਣ ਦੇ ਲਈ ਇਹ ਡਰਾਮਾ ਕੀਤਾ ਜਾ ਰਿਹਾ ਹੈ ਕਿ ਅਸੀਂ punjab ਦੇ ਨਾਲ ਹੈ। ਭਗਵੰਤ ਸਿਆਂ, ਇੱਕ ਮਿੰਟ ਬਾਈ, ਇੱਕ ਮਿੰਟ, ਗੱਲ ਪੂਰੀ ਹੋ ਜਾਣ ਦਿਓ ਮੇਰਾ ਵੀਰ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਕੋਈ ਵੀ ਬੰਦਾ, ਕੋਈ ਕਿਸਾਨ ਟਰੈਕਟਰ ਟਰਾਲੀ ਨਹੀਂ ਲੈ ਕੇ ਵੜ ਸਕਦਾ। ਪੁੱਛਣ ਵਾਲਾ ਹੋਵੇ ਬਾਈ, ਜਿਹੜਾ ਅਜੀਤ ਸਿੰਘ ਨਗਰ ਮੋਹਾਲੀ ਹੈ ਜ਼ਿਲ੍ਹਾ, ਉਹ punjab ਦਾ ਹੈ, ਉਹ ਹਰਿਆਣੇ ਦਾ ਜ਼ਿਲ੍ਹਾ ਹੈ? ਰਾਜ punjab ਦੇ ਵਿੱਚ ਬੀਜੇਪੀ ਦਾ ਹੈ ਕਿ ਭਗਵੰਤ ਮਾਨ ਦਾ ਹੈ? ਨੈਟ ਵੀ ਬੰਦ ਹੈ, ਇੱਥੇ ਪਾਤੜੀ ਖੜੇ ਹੋ, ਨੈਟ 5 ਦਿਨ ਤੋਂ ਬੰਦ ਹੈ ਇੱਥੇ। ਇਹ ਕਹਿੰਦੇ ਆ ਕਿ punjab ਦੇ ਵਿੱਚ ਨੈਟ ਚੱਲਦਾ ਹੈ, ਪਰ punjab 'ਚ ਇਕੱਲਾ ਪਾਤੜਾਂ ਨਹੀਂ, punjab ਦੇ ਕਈ ਸ਼ਹਿਰਾਂ ਦੇ ਵਿੱਚ ਨੈਟ ਬੰਦ ਹੈ। ਇੱਥੋਂ ਕਿੰਨੀ ਦੂਰ ਹੋਊ ਬਾਰਡਰ ਖਨੌਰੀ ਵਾਲਾ? 15-18 ਕਿਲੋਮੀਟਰ ਦੂਰ ਹੈ ਤੇ ਪਾਤੜਾਂ ਦੇ ਵਿੱਚ 5 ਦਿਨ ਹੋ ਗਏ ਨੈਟ ਬੰਦ ਕੀਤੇ ਨੂੰ ਹੋਏ। ਹੁਣ ਇਹ ਪੁੱਛਿਆ ਜਾਵੇ ਵੀ ਕੀ ਭਗਵੰਤ ਮਾਨ ਨੂੰ ਇਹਨਾਂ ਗੱਲਾਂ ਦਾ ਪਤਾ ਜਾਂ ਨਹੀਂ ਪਤਾ?
ਸੋ ਭਰਾਵੋ, ਗੱਲ ਸਮਝਣ ਦੀ ਲੋੜ ਹੈ, ਜਿਹੜੇ ਮਗਰਮੱਛ ਦੇ ਹੰਝੂ ਬਹਾਉਂਦੇ ਆ ਨਾ ਇੱਥੇ, ਇਹ ਸਾਰੇ ਐ ਹੁੰਦੇ ਆ। ਪਹਿਲਾਂ ਵੀ ਆਪਾਂ ਦੇਖਿਆ 20 ਦੇ ਵਿੱਚ ਅੰਦੋਲਨ ਲੜਿਆ ਆਪਾਂ, ਦਿੱਲੀ ਬੈਠੇ ਉਦੋਂ ਵੀ ਹਾਲਾਤ ਇਹੀ ਰਹੇ, ਹਾਲਾਤ ਅੱਜ ਵੀ ਇਹੀ ਨੇ। ਤੇ ਤੁਸੀਂ ਇਹ ਧਿਆਨ ਰੱਖਣਾ। ਪਰ ਆਪਾਂ ਉਹੀ ਗੱਲ, ਆਉਂਦੇ ਸਾਰ ਆਪਾਂ ਅੰਦੋਲਨ ਜਿੱਤ ਕੇ ਆਏ ਸੀਗੇ, ਦਿੱਲੀੋਂ ਵਾਪਸ ਮੁੜਦੇ ਨਾਲ ਦੀ ਨਾਲ ਕੋਈ ਬਾਦਲਾਂ ਦੀ ਗੱਡੀ ਤੇ ਚੜ੍ਹ ਗਿਆ, ਕੋਈ ਕਾਂਗਰਸੀਆਂ ਦੀ ਗੱਡੀ ਤੇ ਚੜ੍ਹ ਗਿਆ, ਕੋਈ ਝਾੜੂ ਵਾਲਿਆਂ ਨਾਲ ਚੜ੍ਹ ਗਿਆ। ਆਪਾਂ ਬਹੁਤ ਛੇਤੀ ਭੁੱਲ ਜਾਂਦੇ ਆ ਜੋ ਨੁਕਸਾਨ ਸਾਡਾ ਹੋ ਰਿਹਾ, ਸਾਡੇ ਨੌਜਵਾਨਾਂ ਨੂੰ ਕਿਵੇਂ ਜ਼ਖਮੀ ਕੀਤਾ ਜਾ ਰਿਹਾ, ਲੱਤਾਂ ਤੋੜੀਆਂ ਜਾ ਰਹੀਆਂ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਸਿਰ ਪਾੜੇ ਜਾ ਰਹੇ ਨੇ। ਇਹ ਕਹਿੰਦੇ ਲੋਕਤੰਤਰ ਹੈ, ਇਹ ਹੁੰਦਾ ਲੋਕਤੰਤਰ। ਪਰ ਭਰਾਵੋ, ਆਪਾਂ ਬਹੁਤ ਛੇਤੀ ਭੁੱਲਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਨੌਜਵਾਨੋਂ ਤੁਹਾਨੂੰ ਖਾਸ ਕਰਕੇ, ਜੇ ਜਾਬਤੇ 'ਚ ਰਹੋਗੇ, ਠੰਮਾ ਰੱਖੋਗੇ, ਸ਼ਾਂਤੀ ਬਣਾ ਕੇ ਰੱਖੋਗੇ, ਤੁਹਾਡਾ ਸੰਘਰਸ਼ ਜਿੱਤਿਆ ਪਿਆ। ਪਰ ਜੇ ਮਾੜਾ ਮੋਟਾ ਵੀ ਤੁਸੀਂ ਇਹਨਾਂ ਦੇ ਜੋ ਇਹ ਚਾਹੁੰਦੇ ਆ ਉਧਰ ਨੂੰ ਚੜ੍ਹ ਗਏ, ਉਹ ਲੀਹ ਤੇ ਚੜ੍ਹ ਗਏ, ਤਾਂ ਯਾਦ ਰੱਖਿਓ ਸੰਘਰਸ਼ ਵੀ ਫੇਲ ਹੋਣਾ ਤੇ ਨੁਕਸਾਨ ਵੀ punjab ਦਾ ਜ਼ਿਆਦਾ ਹੋਣਾ।
ਲੱਖੇ ਬਾਈ ਤੇਰੀ ਸੋਚ ਤੇ, ਲੱਖੇ ਬਾਈ ਤੇਰੀ ਸੋਚ ਤੇ, ਕਿਸਾਨ ਮਜ਼ਦੂਰ ਏਕਤਾ, ਕੇਂਦਰ ਸਰਕਾਰ, punjab ਸਰਕਾਰ,
ਤੁਸੀਂ ਇਹ ਗੱਲ ਦੇਖੋ, ਭਗਵੰਤ ਕਹਿੰਦਾ ਮੈਂ punjab ਦੇ ਨਾਲ ਆ। ਆਪਾਂ ਖਨੌਰੀ ਦੇਖਿਆ, 2 ਦਿਨ ਹੋ ਗਏ ਆਪਾਂ ਨੂੰ ਬੈਠਿਆਂ ਨੂੰ, ਹਜ਼ਾਰਾਂ ਦੀ ਗਿਣਤੀ ਦੇ ਵਿੱਚ punjab ਪੁਲਿਸ ਕਾਹਦੇ ਲਈ ਲਾਈ ਗਈ ਆ ਬਈ ਉੱਥੇ? ਅੱਜ ਮੈਂ ਸ਼ੰਭੂ ਤੋਂ ਉਤਰਿਆ ਆਇਆ ਉਧਰਲੇ ਪਾਸਿਓਂ, ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ punjab ਪੁਲਿਸ ਬੈਠੀ ਹੈ। ਤੇ ਜਿਹੜੇ ਸਾਡੇ ਕੋਈ ਟਰੈਕਟਰ ਟਰਾਲੀਆਂ ਜਾਂਦੀਆਂ, ਗੱਡੀਆਂ ਜਾਂਦੀਆਂ, ਤਲਾਸ਼ੀ ਲੈ ਕੇ ਲੰਘਾਉਂਦੇ ਆ, ਫੋਟੋਆਂ ਵੀ ਖਿੱਚ ਰਹੇ ਆ, ਨਿਸ਼ਾਨਦੇਹੀ ਵੀ ਕਰ ਰਹੇ ਆ ਪਿੰਡਾਂ ਦੇ ਵਿੱਚ ਵੀ ਕਿਹੜੇ ਕਿਹੜੇ ਬੰਦੇ ਅੱਗੇ ਲੱਗੇ, ਉਹਨਾਂ ਨਿਸ਼ਾਨਦੇਹੀ ਕਰਕੇ ਉਹਨਾਂ ਦਬਾਅ ਵੀ ਪਾ ਰਹੇ ਆ। ਸੋ ਭਰਾਵੋ, ਜੇ ਅੱਜ ਵੀ punjab ਨਾ ਉੱਠਿਆ, ਅੱਜ ਵੀ punjab ਘਰਾਂ 'ਚ ਵੜਿਆ ਰਿਹਾ, ਤਾਂ ਯਾਦ ਰੱਖਿਓ ਇਹ ਖਾਤਮਾ punjab ਦਾ ਤੈਅ ਹੈ। ਨੀਤੀਆਂ ਇੰਨੀਆਂ ਖਤਰਨਾਕ ਆ ਰਹੀਆਂ ਨੇ, ਕਾਨੂੰਨ ਇੰਨੇ ਖਤਰਨਾਕ ਆ ਰਹੇ ਨੇ। ਸੋ ਬਾਰ-ਬਾਰ punjab ਨੂੰ ਬੇਨਤੀਆਂ ਕਰਦੇ ਆ ਵੀ ਜਿਹੜੇ ਹੁਣ ਵੀ ਘਰਾਂ 'ਚ ਬੈਠੇ ਸਵਾਲ ਲਈ ਜਾਂਦੇ ਆ ਜਾਂ ਮਗਰ ਬਥੇਰੇ ਲੱਤਾਂ ਖਿੱਚਣ ਵਾਲੇ ਬਥੇਰੇ ਬੈਠੇ ਆ।
ਮਰੀਆਂ ਹੋਈਆਂ ਜ਼ਮੀਰਾਂ ਵਾਲੇ ਬੈਠੇ ਨੇ ਬਾਈ ਅੰਦਰ।
ਦੇਖੋ, ਮੈਂ ਇੱਕੋ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਸਾਡੀ ਵਿਚਾਰਧਾਰਾ ਦਾ ਵਖਰੇਵਾਂ ਹੋ ਸਕਦਾ ਹੈ, ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ, ਪਰ ਜਿੱਥੇ punjab ਬੈਠ ਕੇ ਬਾਰਡਰਾਂ ਤੇ ਲੜ ਰਿਹਾ ਹੈ, ਜ਼ਖਮੀ ਹੋ ਰਿਹਾ ਹੈ, punjab ਦਾ ਜੋ ਘਾਣ ਹੋ ਰਿਹਾ ਹੈ, ਜਿਹੜਾ ਬੰਦਾ ਇਸ ਵੇਲੇ ਇਸ ਮੋਰਚੇ ਦਾ ਖਿਲਾਫ ਇਹ ਮੁਖਾਲਫਤ ਕਰਦਾ ਇਸ ਮੋਰਚੇ ਦੀ, ਇਹਦੇ ਖਿਲਾਫ ਮੋਰਚਾ ਖੋਲਦਾ ਇਸ ਮੋਰਚੇ ਦੇ, ਤਾਂ ਉਹ punjab ਦਾ ਨਹੀਂ ਹੈ, ਗੱਲ ਚੇਤੇ ਰੱਖਿਓ।
punjab ਦਾ ਗੱਦਾਰ ਹੈ ਜੀ ਉਹ।
ਨੌਜਵਾਨੋ, ਤੁਹਾਨੂੰ ਮੈਂ ਬਾਰ-ਬਾਰ ਮੇਰੀ ਬੇਨਤੀ ਮੇਰਾ ਵੀਰ ਮੰਨਿਆ ਕਰੋ। ਜੇ ਤੁਸੀਂ ਮੇਰੀ ਗੱਲ ਮੰਨਦੇ ਹੋ ਨਾ, ਤੁਸੀਂ ਕਹਿੰਦਾ ਸੋਚ ਤੇ ਪਹਿਰਾ ਦੇਣਾ, ਤੁਹਾਨੂੰ ਇੱਕੋ ਹੀ ਬੇਨਤੀ ਆ, ਕਿਸੇ ਵੀ ਭੜਕਾਹਟ ਵਾਲੀ ਕਾਰਵਾਈ 'ਚ ਨਾ ਆਇਓ। ਮੋਰਚੇ ਹਮੇਸ਼ਾ ਫੌਜਾਂ ਉਹ ਜਿੱਤਦੀਆਂ ਨੇ ਜਿਹੜੀਆਂ ਫੌਜਾਂ ਜਾਬਤੇ 'ਚ ਹੁੰਦੀਆਂ ਨੇ। ਜਿਹੜੀਆਂ ਫੌਜਾਂ ਬੇਕੰਟਰੋਲੀਆਂ ਹੋ ਜਾਣ, ਬਿਨਾਂ ਜਾਬਤੇ ਤੋਂ ਹੁਣ ਫੌਜਾਂ ਹਾਰ ਜਾਂਦੀਆਂ ਨੇ ਬਾਈ। ਇਸ ਕਰਕੇ ਤੁਹਾਨੂੰ ਖਾਸ ਅਪੀਲ ਹੈ, ਕਿਉਂਕਿ ਇਹ ਸ਼ਿਕਾਰ ਖੇਡਣ ਨੂੰ ਤਿਆਰ ਬੈਠੇ ਆ ਜਵਾਨੀ ਦਾ, ਇਹ ਘਾਣ ਕਰਨ ਨੂੰ ਤਿਆਰ ਬੈਠੇ ਆ। ਧਿਆਨ ਨਾਲ ਜਿਵੇਂ ਸਾਡੇ ਆਗੂ ਸਾਹਿਬਾਨ ਕਹਿੰਦੇ ਆ। ਹੁਣ ਮੈਂ ਕੱਲ ਦੇਖਿਆ ਬਹੁਤ ਨੌਜਵਾਨ ਰੋਕਿਆ ਵੀ ਆ ਜਾਓ, ਨਾ ਜਾਓ, ਆ ਜਾਓ, ਕੋਈ ਵਿਉਂਤਬੰਦੀ ਕਰਦੇ ਆ, ਪਰ ਨਹੀਂ ਮੰਨਦੇ। ਅੱਜ ਮੈਂ ਉਧਰ ਵੀ ਦੇਖ ਕੇ ਆਇਆ, ਚੱਲ ਬਈ ਚੱਲ ਬਈ ਚੱਲ ਬਈ। ਮੈਂ ਕਿਹਾ ਯਾਰ ਦੇਖੋ ਮੇਰੀ ਗੱਲ ਸੁਣੋ, ਜਿੰਨੀਆਂ ਤੇ ਜੰਗਾਂ ਹੋਈਆਂ ਨੇ, ਪਹਿਲੀ ਸੰਸਾਰ ਜੰਗ, ਦੂਜੀ ਸੰਸਾਰ ਜੰਗ ਹੋਈ ਹੈ, ਸਾਡੇ ਗੁਰੂ ਸਾਹਿਬਾਨਾਂ ਨੇ ਵੀ ਜੰਗਾਂ ਲੜੀਆਂ ਨੇ, ਤਾਂ ਉਹਨਾਂ ਜੰਗਾਂ ਦੇ ਵਿੱਚ ਇੱਕ ਰਣਨੀਤੀ ਹੁੰਦੀ ਹੈ। ਯੁੱਧ ਦੇ ਇੱਕ ਪੈਂਤੜਾ ਹੁੰਦਾ ਹੈ, ਇੱਕ ਕਦਮ ਪਿੱਛੇ ਚਾਰ ਅੱਗੇ, ਚਾਰ ਕਦਮ ਪਿੱਛੇ 10 ਅੱਗੇ। ਇਹ ਰਣਨੀਤੀਆਂ ਹੁੰਦੀਆਂ ਨੇ ਬਾਈ। ਸਾਡੇ ਗੁਰੂ ਸਾਹਿਬਾਨ, ਧਿਆਨ ਨਾਲ ਸੁਣ ਲਿਓ ਬਾਈ, ਧਿਆਨ ਨਾਲ ਸੁਣ ਲਿਓ। ਆਪਾਂ ਇਤਿਹਾਸ ਦੇ ਵਿੱਚੋਂ ਗੱਲ ਕਰਦੇ ਹਾਂ ਕਿ ਜਦੋਂ ਸਾਡੇ ਗੁਰੂ ਸਾਹਿਬਾਨ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਕੱਚੀ ਗੜ੍ਹੀ ਛੱਡੀ ਸੀ, ਉਹਨਾਂ ਨੂੰ ਵੀ ਬਹੁਤ ਕੁਝ ਸੁਣਨਾ ਪਿਆ।
ਲੈਣ ਆ ਗਏ ਸੀ ਬਈ ਲੈ ਕੇ ਉਰੇ। ਹਾਂ ਹਾਂ, ਉਹ ਥਾਣੇ ਲੈ ਗਏ ਚੱਕ ਕੇ।
ਪਰ ਅੱਗੇ ਵਧਦੇ ਗਏ, ਵਧਦੇ ਗਏ, ਵਧਦੇ ਗਏ, ਮਗਰ ਮੁਗਲ ਚੜ੍ਹਦੇ ਆਏ, ਚੜ੍ਹਦੇ ਆਏ, ਫੌਜਾਂ ਚੜ੍ਹਦੀਆਂ ਆਈਆਂ, ਖਦਰਾਂ ਦੀ ਢਾਬ ਦੇ ਉੱਤੇ ਜਾ ਕੇ ਮੋਰਚਾ ਲਾ ਲਿਆ ਤੇ ਜੰਗ ਨੂੰ ਫਤਿਹ ਕੀਤਾ।
ਹਨਾ ਬਾਈ। ਆ ਦੇਖੋ, ਸ਼ਰੇਆਮ ਧੱਕਾ ਹੋ ਰਿਹਾ ਕਿਸਾਨਾਂ ਨਾਲ। ਆਹ ਦੇਖੋ।
ਇਸ ਕਰਕੇ ਕਈ ਰਣਨੀਤੀਆਂ ਹੁੰਦੀਆਂ ਨੇ। ਕਿਉਂ ਲਾਇਆ ਮੋਰਚਾ ਉੱਥੇ? ਕਿਉਂਕਿ ਪਾਣੀ ਸੀ ਉੱਥੇ। ਤੇ ਸਾਨੂੰ ਵੀ ਸਾਰੀਆਂ ਯੁੱਧ ਦੀਆਂ ਨੀਤੀਆਂ ਸਮਝ ਕੇ ਮੇਰਾ ਵੀ ਅੱਗੇ ਵਧਣਾ ਪਊਗਾ, ਜੇ ਆਪਾਂ ਚਾਹੁੰਦੇ ਆ ਕਿ ਇਹ ਜੰਗ ਜਿੱਤੀ ਜਾਵੇ। ਕਿਉਂਕਿ ਮੈਂ ਇੱਕੋ ਗੱਲ ਦੇਖ ਰਿਹਾ, ਮੈਂ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਵੀ ਇੱਕੋ ਹੀ ਗੱਲ ਦੇਖੀ ਸੀ, ਤੁਸੀਂ ਸੁਣਿਆ ਸਾਰਿਆਂ ਨੇ। ਅੱਜ ਸਾਡਾ ਉਹ ਯੋਧਾ ਜਿਹੜਾ ਦੁਨੀਆ 'ਚ ਨਹੀਂ ਰਿਹਾ, ਦੀਪ ਸਿੱਧੂ, ਅੱਜ ਉਹਦੀ ਬਰਸੀ ਹੈ। ਇੱਕ ਨਾਰਾ ਮੈਂ ਜੈਕਾਰੇ ਦੀ ਗੱਲ ਕਰੂੰਗਾ ਜੋ ਸਾਨੂੰ ਦੀਪ ਸਿੱਧੂ ਦੀ ਸੋਚ ਨੂੰ ਸਮਰਪਿਤ ਹੋ ਕੇ ਅੱਜ ਦੀ ਵਰਸੀ ਦੇ ਉੱਤੇ ਜੈਕਾਰਾ ਛੱਡਣਾ ਚਾਹੀਦਾ ਹੈ। ਬੁਲੰਦ ਆਵਾਜ਼ ਦੇ ਵਿੱਚ ਜਵਾਬ ਦਿਓ, ਬੋਲੇ ਸੋ ਨਿਹਾਲ।
ਤੁਹਾਡੇ ਯਾਦ ਹੋਣਾ, 26 ਜਨਵਰੀ ਤੋਂ ਬਾਅਦ ਸਾਨੂੰ ਗਦਾਰ ਦਾ ਖਿਤਾਬ ਦੇ ਦਿੱਤਾ ਗਿਆ ਸੀ ਦਿੱਲੀ। ਪਰ ਮੈਂ ਕਿਸੇ ਕੋਲੇ ਕੋਈ ਗਿਲਾ ਨਹੀਂ ਕੀਤਾ, ਮੇਰਾ ਅੱਜ ਵੀ ਕਿਸੇ ਨਾਲ ਕੋਈ ਗਿਲਾ ਨਹੀਂ, ਕੋਈ ਗੱਲ ਨਹੀਂ, ਬਹੁਤ ਗੱਲਾਂ ਹੁੰਦੀਆਂ ਨੇ, ਪਰ ਮੇਰੀ ਇੱਕੋ ਹੀ ਸੋਚ ਰਹੀ ਹੈ ਬਾਈ, ਇੱਕ ਮਿੰਟ, ਮੇਰੀ ਇੱਕੋ ਹੀ ਸੋਚ ਸੀ ਕਿ ਮੈਂ ਕਿਹਾ ਜੇ punjab ਹਾਰ ਗਿਆ ਨਾ ਦਿੱਲੀ ਉਦੋਂ, ਤਾਂ punjab ਦੇ ਲੋਕਾਂ ਦਾ ਮਨੋਬਲ ਟੁੱਟ ਜਾਣਾ, ਮੁੜ ਕੇ ਲੋਕਾਂ ਨੇ ਉੱਠ ਕੇ ਲੜਨਾ ਨਹੀਂ, ਖੜਨਾ ਨਹੀਂ, ਤੇ ਇਹ ਹਮਲੇ ਸਾਡੇ ਤੇ ਤੇਜ਼ ਹੋ ਜਾਣੇ ਆ। ਅੱਜ ਵੀ ਮੈਂ ਇਹੀ ਕਹਿਣਾ, ਅੱਜ ਆਪਾਂ ਬਿਲਕੁਲ ਮੋਰਚਾ ਜਿੱਤੀ ਬੈਠੇ ਆ। ਨੌਜਵਾਨੋ, ਖਾਸ ਖਿਆਲ ਰੱਖਿਓ, ਇੱਕ ਵੀ ਗਲਤੀ ਨਾਲ ਆਪਣਾ ਮੋਰਚੇ ਦਾ ਨੁਕਸਾਨ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ ਹੈ punjab ਦਾ।